ਰਾਜ ਸਥਾਪਿਤ ਹੋਇਆ। ਜਿਹੜੇ ਲੋਕ ਇਸ ਭਰਮ ਵਿੱਚ ਪਾਉਣਾ ਚਾਹੁੰਦੇ ਆ ਵੀ ਉਹ ਪੂਜਾ ਕਰਾਉਣ ਲੱਗ ਪਏ ਜੀ, ਉਹ ਗੁਰੂ ਬਣ ਗਏ, ਉਸ ਸ਼ਖਸੀਅਤ ਨੇ ਆਪਾ ਜਣਾਇਆ ਹੀ ਨਹੀਂ। ਜਦੋਂ ਚਿੱਠੀ ਲਿਖਦੇ ਨਾ, ਤੇ ਚਿੱਠੀ ਦੀ ਮੋਹਰ ਕੀ ਹੈ ਕਿ ਇਹ ਕਿਹਦੇ ਰਾਜ ਚੋਂ ਚਿੱਠੀ ਆਈ ਹੈ? ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਦੇ ਰਾਜ 'ਚ। ਦੁਨੀਆ ਦਾ ਹਰ ਬਾਦਸ਼ਾਹ ਜਦੋਂ ਬਾਦਸ਼ਾਹ ਬਣਦਾ, ਉਹ ਕਲਗੀ ਲਾਉਂਦਾ, ਉਹ ਤਖਤ ਤੇ ਬਹਿੰਦਾ ਤੇ ਸਭ ਤੋਂ ਜ਼ਰੂਰੀ ਉਹ ਆਪਣੇ ਨਾਂ ਦੇ ਸਿੱਕੇ ਜਾਰੀ ਕਰਦਾ, ਆਪਣੇ ਨਾਂ ਦੇ ਅਹਿਦਨਾਮੇ ਚਿੱਠੀਆਂ ਭੇਜਦਾ। ਪਰ ਗੁਰੂ ਦੇ ਬੰਦੇ ਨੇ ਸਿੱਕਾ ਜਾਰੀ ਕੀਤਾ, ਸਿੱਕਾ ਜ਼ਦ ਬਰ ਹਰ ਦੋ ਆਲਮ ਤੇਗ ਨਾਨਕ ਵਾਹ ਬਸਤ ਫਜ਼ਲ ਫਤਿਹ ਸ਼ਾਹੇ ਸ਼ਹਿਨਸ਼ਾਹ ਫਜ਼ਲ ਸੱਚਾ ਸਾਹਿਬ ਅਸਤ। ਜਦੋਂ ਕੋਈ ਚਿੱਠੀ ਪੜ੍ਹਦਾ ਤੇ ਚਿੱਠੀ ਲੈਟਰ ਪੈਡ ਕੀ ਲਿਖਿਆ? ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਹ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੇ ਰਾਜ ਦੀ ਚਿੱਠੀ ਆਈ ਹੈ। ਕਿਤੇ ਨਹੀਂ ਕਿਹਾ ਇਹ ਮੇਰਾ ਰਾਜ ਹੈ, ਕੋਈ ਤਖਤ ਨਹੀਂ, ਕੋਈ ਕਲਗੀ ਨਹੀਂ ਲਾਈ, ਕੋਈ ਸਿੱਕਾ ਨਹੀਂ ਜਾਰੀ ਕੀਤਾ। ਇੱਕ ਸੇਵਕ ਵਾਂਗ ਅੱਜ ਆ ਜਿਹੜਾ ਰੈਵੀਨਿਊ ਸਿਸਟਮ ਹੈ ਪੰਜਾਬ ਦਾ, ਜ਼ਮੀਨਾਂ ਦੇ ਮਾਲਕ ਬਣਾਇਆ ਹਲਵਾਹਕਾਂ ਨੂੰ, ਜ਼ਿਮੀਂਦਾਰਾ ਸਿਸਟਮ, ਹਜ਼ਾਰ ਹਜ਼ਾਰ 2-2 ਹਜ਼ਾਰ ਕਿੱਲਿਆਂ ਦੇ ਮਾਲਕ, ਰਿਆਸਤਾਂ ਦੇ ਮਾਲਕ ਖੂਨ ਚੂਸਦੇ ਸੀ। ਕਿੰਨੇ ਕਮਾਲ ਦੇ ਨਿਆਂ ਕੀਤੇ। ਤੇ ਫਿਰ ਗੁਰਦਾਸ ਨੰਗਲ ਦੀ ਗੜ੍ਹੀ ਚੋਂ ਕੁਝ ਆਪਣਿਆਂ ਦੀ, ਕੁਝ ਬੇਗਾਨਿਆਂ ਦੀ ਚਾਲਸਾਜ਼ੀ ਦੇ ਨਾਲ ਕੌਮ ਦਾ ਜਰਨੈਲ ਗ੍ਰਿਫਤਾਰ ਹੁੰਦਾ। 700 ਗੱਡਾ ਕਿਸ ਤਰ੍ਹਾਂ ਦਾ ਜਲੂਸ ਦੇ ਰੂਪ 'ਚ, ਪਰ ਚਿਹਰੇ ਦੇ ਉੱਤੇ ਸਰੂਰ ਹੈ, ਅੱਖਾਂ 'ਚ ਖੁਮਾਰੀ ਹੈ। ਗੁਰੂ ਦਾ ਬੰਦਾ ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਣ ਅਪਮਾਨਾ। ਬੜੀ ਵਿਚਿੱਤਰ ਜਿਹਾ ਇਸ ਕਾਫਲੇ ਦਾ ਰੂਪ ਸੀ। ਤੇ ਸਭ ਤੋਂ ਪਿੱਛੇ ਇੱਕ ਬਿੱਲੀ ਮਾਰ ਕੇ ਬਾਂਸ ਤੇ ਟੰਗੀ ਹੈ ਦੱਸਣ ਲਈ ਕਿ ਸਿੱਖਾਂ ਦੇ ਕਿਲੇ ਵਿੱਚ ਇੱਕ ਬਿੱਲੀ ਵੀ ਨਹੀਂ ਛੱਡੀ। ਅਬਦੁਲ ਸਮਦ ਖਾਂ, ਜ਼ਕਰੀਆ ਖਾਨ ਫਰਖਸ਼ੀਅਰ ਦੇ ਸਮਕਸ਼ ਲੈ ਜਾਂਦੇ ਆ। ਰੋਜ਼ ਦਾ 100 ਸਿੱਖ ਕਤਲ ਹੁੰਦਾ ਤੇ ਫਿਰ ਗੁਰੂ ਦੇ ਬੰਦੇ ਦੀ ਵਾਰੀ ਆਉਂਦੀ ਹੈ, ਜਿਨ੍ਹਾਂ ਨੂੰ ਦੁਨੀਆ ਦਾ ਕੋਈ ਸਿਤਮ ਐਸਾ ਨਹੀਂ ਸੀ ਜਿਹੜਾ ਗੁਰੂ ਦੇ ਬੰਦੇ ਤੇ ਨਹੀਂ ਢਾਇਆ। ਮੈਂ ਤਾਂ ਬੇਨਤੀ ਕੀਤੀ ਸੀ ਕਿ ਕੌਮ ਦਾ ਆਗੂ ਕਿੱਦਾਂ ਦਾ ਹੁੰਦਾ ਹੈ। ਅੱਜ ਬੜੇ ਦਾਅਵੇ ਕਰਦੇ ਆ, ਮੈਂ ਸਿੱਖ ਕੌਮ ਦਾ ਆਗੂ ਆ, ਮੈਂ ਸੇਵਾਦਾਰ, ਮੁੱਖ ਸੇਵਾਦਾਰ। ਕੌਮ ਦਾ ਆਗੂ ਇਦਾਂ ਦਾ, ਕੌਮ ਦਾ ਜਰਨੈਲ ਕੋਈ ਦੁਨੀਆ ਦੇ ਵਿੱਚ ਐਸਾ ਪਿਓ ਨਹੀਂ ਹੋਏਗਾ ਜਿਹਨੇ ਆਪਣੇ ਪੁੱਤ ਦੇ ਕਾਲਜੇ ਦਾ ਜੀਭ ਨਾਲ ਟੇਸਟ ਵੇਖਿਆ ਹੋਵੇ, ਸਵਾਦ ਵੇਖਿਆ ਹੋਵੇ। ਕਿਸੇ ਦੀ ਹਿੰਮਤ ਹੈਗੀ ਹੈ ਵੀ ਆਪਣੇ ਪੁੱਤ ਦੇ ਕਾਲਜੇ ਦਾ ਸਵਾਦ ਜੀਭ ਨਾਲ ਚੱਖ ਕੇ ਦੱਸੇ? ਉਹ ਗੁਰੂ ਦਾ ਬੰਦਾ ਸੀ ਜਿਹਦੇ ਅੰਦਰ ਐਡਾ ਸਬਰ ਸੀ, ਪਰ ਸਿੱਖੀ ਸਿਦਕ ਨਹੀਂ ਹਾਰਿਆ।